ਇਹ ਗੱਲ ਹੈ, ਮੈਨੂੰ ਬੜੇ ਪਿਆਰੇ ਲੱਗਦੇ। ਕੀ ਕਰਾਂ ਮੈਂ? ਮੈਂ ਇੱਕ ਵਾਰੀ ਜੀ, ਕੋਈ ਬੜੇ ਸਾਲਾਂ ਦੀ ਗੱਲ ਸੀ, ਰੂਸ ਚਲੀ ਗਈ। ਰੂਸ ਪ੍ਰੋਗਰਾਮ ਸੀ ਤੇ ਆਪਣੇ ਪਾਕਿਸਤਾਨ ਨੇ ਮੈਨੂੰ ਗੌਰਮੈਂਟ ਵੱਲੋਂ ਕਿ ਰੇਸ਼ਮਾ ਆਪ ਜਾਏ।
ਪਾਕਿਸਤਾਨ ਦੀ ਮਸ਼ਹੂਰ ਸਿੰਗਰ ਰੇਸ਼ਮਾ, ਰੇਸ਼ਮਾ ਗੱਲ ਕਰ ਰਹੀ ਏ ਸਿੱਖਾਂ ਦੇ ਬਾਰੇ, ਸਰਦਾਰਾਂ ਦੇ ਬਾਰੇ, ਤੇ ਉਹਦਾ ਕਹਿਣਾ ਇਹ ਵੇ ਕਿ ਮੈਨੂੰ ਜਿਹੜੇ ਮਰਜ਼ੀ ਤੁਸੀਂ ਮੁਲਕ ਚ ਲੈ ਜਾਵੋ, ਜਿਹੜੇ ਮਰਜ਼ੀ ਕੰਟਰੀ ਚ ਲੈ ਜਾਓ ਤੁਸੀਂ ਮੈਨੂੰ, ਮੇਰਾ ਲਿਬਾਸ ਚੇਂਜ ਨਹੀਂ ਹੋ ਸਕਦਾ। ਜਿਸ ਤਰ੍ਹਾਂ ਸਰਦਾਰਾਂ ਦਾ ਲਿਬਾਸ ਚੇਂਜ ਨਹੀਂ ਹੋ ਸਕਦਾ, ਸਰਦਾਰਾਂ ਦਾ ਕਲਚਰ ਚੇਂਜ ਨਹੀਂ ਹੋ ਸਕਦਾ, ਸਿੱਖਾਂ ਦਾ ਕਲਚਰ, ਰਹਿਣ ਸਹਿਣ ਨਹੀਂ ਚੇਂਜ ਹੋ ਸਕਦਾ, ਮੇਰਾ ਲਿਬਾਸ ਵੀ ਚੇਂਜ ਨਹੀਂ ਹੋ ਸਕਦਾ। ਇਹ ਗੱਲ ਕੌਣ ਕਰ ਰਹੀ ਹੈ? ਪਾਕਿਸਤਾਨ ਦਾ ਇੱਕ ਬਹੁਤ ਵੱਡਾ ਨਾਮ ਰੇਸ਼ਮਾ। ਰੇਸ਼ਮਾ ਦੱਸਦੀ ਏ ਆਪਣੀ ਵੀਡੀਓ ਦੇ ਵਿੱਚ, ਰੂਸ ਗਈ ਸੀ। ਰੂਸ ਦੇ ਵਿੱਚ ਉਹ ਸੜਕਾਂ ਦੇ, ਉਹਨਾਂ ਦਾ ਮੁਲਕ ਵੇਖਦੇ ਵੇਖਦੇ, ਸੜਕਾਂ ਵੇਖਦੇ ਵੇਖਦੇ ਜਿੱਥੇ ਉਹਨੇ ਜਾਣਾ ਸੀ, ਜਿਹੜੀ ਜਗ੍ਹਾ ਤੇ ਜਾਣਾ ਸੀ, ਉਹ ਜਗ੍ਹਾ ਹੀ ਭੁੱਲ ਗਈ। ਉੱਥੋਂ ਇੱਕ ਸਰਦਾਰ ਜੀ ਨੂੰ ਉਹਨੇ ਵੇਖਿਆ ਤੇ ਸਰਦਾਰ ਜੀ ਨੂੰ ਵੇਖ ਕੇ ਉਹਨੇ ਇਹ ਕਿਹਾ ਕਿ ਇਹ ਮੇਰਾ ਪਿਓ ਹੈ। ਮਤਲਬ ਮੇਰਾ ਪਿਓ ਵੀ ਜਿਹੜਾ ਹੈ, ਉਹ ਵੀ ਮੇਰਾ ਬਾਪੂ ਹੈ ਜਿਹੜਾ, ਉਹ ਵੀ ਪੱਗ ਬੰਨ੍ਹਦਾ ਹੈ, ਮਤਲਬ ਉਹ ਵੀ ਇੰਜ ਦਾ ਹੀ, ਉਹਦਾ ਰਹਿਣ ਸਹਿਣ, ਕਲਚਰ ਉਹਦਾ ਇੰਜ ਦਾ ਹੀ ਹੈ, ਉਹਦੀ ਵੀ ਜਿਹੜੀ ਡਰੈਸਿੰਗ ਹੈ ਉਹ ਇੰਜ ਦੀ ਹੈ। ਤੇ ਅੱਜ ਇਸੇ ਬਾਰੇ ਹੀ ਇੱਕ ਵੀਡੀਓ ਹੈ ਕਿ ਰੇਸ਼ਮਾ ਜਿਹੜੀ ਹੈ ਵੇ, ਉਹ ਸਰਦਾਰ ਭਰਾਵਾਂ ਨੂੰ, ਸਿੱਖਾਂ ਨੂੰ ਕਿੰਨੀ ਰਿਸਪੈਕਟ ਦਿੰਦੀ ਹੈ, ਇਸੇ ਬਾਰੇ ਅੱਜ ਦੀ ਵੀਡੀਓ ਹੈ। ਵੀਡੀਓ ਤੋਂ ਅੱਗੇ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਨੂੰ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਸ਼ੁਰੂ ਕਰਦੇ ਹਾਂ।
ਇਹ ਗੱਲ ਹੈ, ਮੈਨੂੰ ਬੜੇ ਪਿਆਰੇ ਲੱਗਦੇ। ਕੀ ਕਰਾਂ ਮੈਂ? ਮੈਂ ਇੱਕ ਵਾਰੀ ਜੀ, ਕੋਈ ਬੜੇ ਸਾਲਾਂ ਦੀ ਗੱਲ ਸੀ, ਰੂਸ ਚਲੀ ਗਈ। ਰੂਸ ਪ੍ਰੋਗਰਾਮ ਸੀ ਤੇ ਆਪਣੇ ਪਾਕਿਸਤਾਨ ਨੇ ਮੈਨੂੰ ਗੌਰਮੈਂਟ ਵੱਲੋਂ ਕਿ ਰੇਸ਼ਮਾ ਆਪ ਜਾਏ। ਮੈਂ ਜੀ ਰੂਸ ਅਸੀਂ ਗਏ, ਕੋਈ 150 ਬੰਦੇ ਤਾਇਫਾ, ਜਿਵੇਂ ਉਹਨਾਂ ਦੇ ਇੱਥੇ ਆਉਂਦੇ, ਸਾਡੇ ਉੱਧਰ ਜਾਂਦੇ ਹਾਂ। ਹੁਣ ਮੈਂ ਸਵੇਰੇ ਸਵੇਰੇ ਉਹ ਬਾਹਰ ਫਿਰਨ, ਉਹਨਾਂ ਦੇ ਮੁਲਕ ਦੇਖੂੰ, ਸੀਨਰੀਆਂ, ਸੜਕ, ਤੇ ਰਸਤਾ ਭੁੱਲ ਗਈ। ਹੁਣ ਨਾ ਮੈਨੂੰ ਅੰਗਰੇਜ਼ੀ ਆਵੇ, ਨਾ ਕੋਈ ਬਾਤ। ਹੁਣ ਕੀ ਕਰਾਂ, ਫਿਕਰ ਵਿੱਚ ਪੈ ਗਈ। ਇੱਧਰ ਉੱਧਰ ਵੇਖਾਂ ਤੇ ਸਾਰੀਆਂ ਅੰਗਰੇਜ਼ੜੀਆਂ ਹੀ ਅੰਗਰੇਜ਼ੜੀਆਂ ਨਜ਼ਰ ਆਉਣ। ਇੱਕ ਸਰਦਾਰ ਜੀ ਮੈਨੂੰ ਮਿਲ ਗਿਆ। ਮੈਂ ਕਿਹਾ, ਯਾ ਅੱਲਾ, ਸ਼ੁਕਰ ਹੈ ਮੇਰਾ ਪਿਓ ਮਿਲ ਗਿਆ। ਮੇਰਾ ਵੀ ਪਿਓ ਪੱਗ ਬੰਨ੍ਹਦੇ ਸੀ। ਮੈਂ ਕਿਹਾ, ਉਹਨਾਂ ਦੀ ਦੁਕਾਨ ਸੀ ਘੜੀਆਂ ਦੀ। ਮੈਂ ਭੱਜ ਕੇ ਗਈ, ਮੈਂ ਕਿਹਾ, ਸਰਦਾਰ ਜੀ। ਹਾਂ ਪੁੱਤਰ, ਕੀ ਗੱਲ ਹੈ? ਮੈਂ ਕਿਹਾ, ਜੀ ਅਸੀਂ ਪਾਕਿਸਤਾਨੋਂ ਆਏ ਹਾਂ ਤੇ ਮੇਰਾ ਵੀਰ, ਮੈਂ ਤੇ ਇਹ ਸੜਕਾਂ ਦੇਖਦੀ ਦੇਖਦੀ ਤੇਰੇ ਵੱਲ ਆ ਗਈ ਹਾਂ। ਕਹਿਣ ਲੱਗੇ, ਫੇਰ? ਮੈਂ ਕਿਹਾ, ਰਸਤਾ ਭੁੱਲ ਗਏ। ਤੇ ਕਿਹਾ, ਕਿਹੜੀ ਜਗ੍ਹਾ ਤੋਂ ਆਏ? ਮੈਂ ਕਿਹਾ, ਇਹ ਮੈਨੂੰ ਪਤਾ ਨਹੀਂ।
ਲੇਕਿਨ ਮੇਰੇ ਕੋਲ اوہناں ਦਾ ਚਾਬੀ ਹੈ ਕਮਰੇ ਦੀ। اوہناں ਨੇ ਵੇਖ ਕੇ ਆਪਣਾ ਸਾਰਾ ਪਤਾ ਨਿਸ਼ਾਨ ਤੇ اوہناਂ ਨੇ ਮੈਨੂੰ ਘਰ ਛੱਡ ਕੇ ਆਏ। ਮੈਂ ਕਿਹਾ, ਜੀ ਮੇਰਾ ਨਾਂ ਰੇਸ਼ਮਾ ਹੈ। ਕਹਿਣ ਲੱਗੇ, ਅੱਛਾ, ਰੇਸ਼ਮਾ ਜਿਹੜੀ ਪੰਜਾਬੀ ਗਾਣੇ ਗਾਉਂਦੀ? ਹਾਏ ਰੱਬਾ, ਨਹੀਂ ਲੱਗਦਾ ਦਿਲ ਮੇਰਾ। ਹਾਂ, ਮੈਂ ਕਿਹਾ, ਸਰਦਾਰ ਜੀ, ਤੁਹਾਡੇ ਬਗੈਰ ਦਿਲ ਨਹੀਂ ਲੱਗਿਆ ਤੇ ਮੈਂ ਰੂਸ ਆ ਗਈ। ਤੇ ਜਿੱਥੇ ਸਰਦਾਰ ਜੀ ਨਾ ਹੋਵੇ ਨਾ, ਈਮਾਨ ਨਾਲ ਉਹ ਮਹਿਫਲ ਮੈਨੂੰ ਅਧੂਰੀ ਲੱਗਦੀ, ਭਾਵੇਂ ਤੁਸੀਂ ਨਾਰਾਜ਼ ਹੋ। ਹਾਂ, ਮੇਰੇ ਭਰਾ ਹੈ, ਕਿਉਂਕਿ ਨਾ ਰੇਸ਼ਮਾ ਦਾ ਤਬਦੀਲ ਹੋਇਆ ਲਿਬਾਸ, ਭਾਵੇਂ ਤੁਸੀਂ ਕਿਹੜੇ ਮੁਲਕ ਲੈ ਜਾਓ, ਤੇ ਨਾ ਸਰਦਾਰਾਂ ਦਾ ਆਪਣਾ ਚੇਂਜ ਮੁਲਕ ਹੁੰਦਾ। ਇਹ ਮੈਂ ਪੱਕੀ ਗਰੰਟੀ ਦੇਂਦੀ ਹਾਂ, ਨਾ ਰੇਸ਼ਮਾ ਬਦਲਦੀ ਤੇ ਨਾ ਸਰਦਾਰ ਜੀ ਬਦਲਦੇ। ਅਸੀਂ ਅਗਲੇ ਜਨਮਾਂ ਦੇ ਕੋਈ ਭੈਣ ਭਾਈ ਹਾਂ। ਤੇ ਉਂਜੇ ਮੈਂ ਸਾਰੇ ਵਲੀਆਂ ਦੀ, ਬਾਬਾ ਗੁਰੂ ਨਾਨਕ ਜੀ ਦੀ, ਅਸੀਂ ਸਾਰਿਆਂ ਦੀ ਇੱਜ਼ਤ ਕਰਦੇ। ਖੁਦਾ ਗਵਾਹ, ਮੈਂ ਅੰਮ੍ਰਿਤਸਰ ਗਈ, ਮੈਂ ਬਾਬਾ ਜੀ ਦੇ ਦਰਬਾਰ ਤੇ ਹੋ ਕੇ ਆਈ, ਫਿਰ ਉਹਨਾਂ ਦਾ ਮੈਂ ਸ਼ਬਦ ਸੁਣਾਇਆ। ਤੇ ਮੈਂ ਤੁਹਾਨੂੰ ਇੱਕ ਸ਼ਬਦ ਸੁਣਾ ਰਹੀ ਹਾਂ ਮਿੱਤਰ ਪਿਆਰਿਆਂ ਨੂੰ। ਅਵਲ ਅੱਲਾ ਨੂਰ ਉਪਾਇਓ, ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਓ, ਕੋ ਭਲੇ ਕੋ ਮੰਦੇ। ਇਹ ਮੈਨੂੰ ਲਿਖ ਕੇ ਨਹੀਂ ਦਿੱਤਾ, ਮੇਰੀ ਕਿਤਾਬ ਪਾਕਿਸਤਾਨ ਰਹਿ ਗਈ। ਉਂਜੇ ਮੈਂ ਅਲਿਫ਼ ਬੇ ਪੜ੍ਹੀ ਹੋਈ ਹਾਂ ਸਰਦਾਰ ਜੀ।
ਹਾਂ ਜੀ, ਤੇ ਇਹ ਸੀ ਅੱਜ ਦੀ ਵੀਡੀਓ। ਤੁਸੀਂ ਅੰਦਾਜ਼ਾ ਲਗਾਓ ਕਿ ਜੇਹੜੀ ਰੇਸ਼ਮਾ ਹੈ, ਉਹਦਾ ਰਿਸਪੈਕਟ the level ਜਿਹੜਾ ਸਰਦਾਰਾਂ ਨੂੰ ਲੈ ਕੇ ਉਹ ਕਿੱਥੇ ਹੈਗਾ। ਉਹ ਇਹੋ ਹੀ ਕਹਿ ਰਹੀ ਹੈ ਕਿ ਮੈਨੂੰ ਤੁਸੀਂ ਜਿਹੜੇ ਮਰਜ਼ੀ ਮੁਲਕ 'ਚ ਲੈ ਜਾਓ, ਮੈਂ ਜਿਹੜੇ ਮਰਜ਼ੀ ਮੁਲਕ ਦੇ ਵਿੱਚ ਮੈਂ ਚਲੀ ਜਾਵਾਂ, ਮੇਰਾ ਜਿਹੜਾ ਡਰੈਸਿੰਗ ਸੈਂਸ ਹੈ ਉਹ ਕਦੀ ਚੇਂਜ ਨਹੀਂ ਹੋ ਸਕਦਾ। ਓਸੇ ਤਰ੍ਹਾਂ ਹੀ ਜਿਸ ਤਰ੍ਹਾਂ ਸਰਦਾਰਾਂ ਦਾ ਕਲਚਰ, ਸਰਦਾਰਾਂ ਦਾ ਰਹਿਣ ਸਹਿਣ, ਉਹਨਾਂ ਦੀ ਡਰੈਸਿੰਗ ਚੇਂਜ ਨਹੀਂ ਹੋ ਸਕਦੀ। ਤੇ ਤੁਸੀਂ ਅੰਦਾਜ਼ਾ ਲਾ ਲਵੋ, ਉਹ ਇੱਥੋਂ ਤੱਕ ਕਹਿ ਰਹੀ ਹੈ ਕਿ ਮੈਂ ਉਸ ਮਹਿਫਲ ਦੇ ਵਿੱਚ ਗਾਣ ਦਾ ਮਜ਼ਾ ਹੀ ਨਹੀਂ ਆਂਦਾ ਜਿਹਦੇ ਵਿੱਚ ਸਰਦਾਰ ਨਾ ਹੋਣ। ਤੇ ਜਿਸ ਤਰ੍ਹਾਂ ਉਹ ਕਹਿੰਦੀ ਜੀ ਮੈਂ ਚੜ੍ਹਦੇ ਪੰਜਾਬ ਗਈ, ਉੱਥੇ ਜਾ ਕੇ ਮੈਂ ਗੁਰਦੁਆਰੇ ਵੀ ਗਈ, ਤੇ ਜਿਸ ਤਰ੍ਹਾਂ ਉਹ ਬਾਬਾ ਗੁਰੂ ਨਾਨਕ ਸਾਹਿਬ ਦੀ ਰਿਸਪੈਕਟ ਕਰ ਰਹੀ ਹੈ ਕਿ ਮਤਲਬ ਤੁਸੀਂ ਅੰਦਾਜ਼ਾ ਲਗਾਓ ਕਿ ਇੱਕ ਸਿੱਖਾਂ ਨੂੰ ਲੈ ਕੇ ਉਹਦਾ ਰਿਸਪੈਕਟ the level ਕਿੰਨਾ ਹਾਈ ਹੈਗਾ। ਤੇ ਇਹ ਸੀ ਅੱਜ ਦੀ ਵੀਡੀਓ। ਬਾਕੀ ਕਮੈਂਟਸ ਕਰਕੇ ਲਾਜ਼ਮੀ ਦੱਸੋ ਕਿ ਤੁਹਾਨੂੰ ਇਹ ਵੀਡੀਓ ਕਿੰਜ ਦੀ ਲੱਗੀ, ਤੇ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਅੰਦਰ।